ਤੇ ਅੱਜ ਵੀਰੋ ਇੱਕ ਨਾ ਤੁਹਾਡੇ ਨਾਲ ਦਿਲੀ ਜਿਹੜੀ ਸਾਂਝ ਆ ਉਹ ਪਾਉਣ ਲੱਗਿਆ। ਮੈਨੂੰ ਅੱਜ ਇਹ ਜਿਹੜਾ ਦਿਨ 28 ਦਸੰਬਰ ਦਾ, ਇਹ ਭੁੱਲਦਾ ਨਹੀਂ, ਸਾਡੇ ਵਾਸਤੇ ਬੜਾ ਅਹਿਮ ਹੈ ਕਈ ਕਈ ਗੱਲਾਂ ਦੇ ਵਿੱਚ। ਅਸੀਂ 2015 ਦੇ ਵਿੱਚ ਮੈਂ ਮੋਗੇ CIA posted ਸੀ ਤੇ ਫਤਿਹਗੜ੍ਹ ਸਾਹਿਬ ਡਿਊਟੀ ਜਾਂਦੀ ਹੁੰਦੀ ਹੈ ਹਰੇਕ ਸਾਲ, ਤੇ ਮੈਂ ਤਕਰੀਬਨ ਵਿਲਿੰਗ ਹੀ ਲਵਾ ਲੈਂਦਾ ਹੁੰਦਾ ਵੀ ਨਾਲੇ ਡਿਊਟੀ ਨਾਲੇ ਸੇਵਾ, ਦੋਨੇ ਕਾਰਜ ਕਰ ਲਈਦੇ ਉੱਥੇ। ਤੇ ਸਾਡੇ ਨਾਲ ਕੁਝ ਪੁਲਿਸ ਲਾਈਨ ਚੋਂ ਮੁਲਾਜ਼ਮ ਸੀ ਛੋਟੇ, ਨਾਲ ਲੇਡੀ ਫੋਰਸ ਸੀ, ਤੇ ਇੱਕ ਮੇਰੇ ਨਾਲ ਥਾਣੇਦਾਰ ਸੀਗਾ ਅਬੋਹਰ ਦਾ ਗਿਆ, ਓਮ ਪ੍ਰਕਾਸ਼ ਸ਼ਾਇਦ ਮੇਰਾ ਉਹਦਾ ਨਾਂ ਸੀ। ਅਸੀਂ ਇੱਥੋਂ ਚਲੇ ਗਏ, ਜਾ ਕੇ ਰਿਹਾਇਸ਼ ਦਾ ਪ੍ਰਬੰਧ ਪਹਿਲਾਂ ਜ਼ਰੂਰੀ ਹੁੰਦਾ ਕਿਉਂਕਿ ਹੋਟਲ ਵਗੈਰਾ ਵੀ ਇਹਨਾਂ ਦਿਨਾਂ 'ਚ ਬੁੱਕ ਹੋ ਜਾਂਦੇ ਉੱਥੇ। ਤੇ ਅਸੀਂ ਜਾ ਕੇ, ਮੇਰੀ ਸਰਦਾਰ ਕਰਨੈਲ ਸਿੰਘ ਪੰਜੋਲੀ ਜੀ ਦੇ ਨਾਲ ਪੁਰਾਣੀ ਵਾਕਫੀਅਤ ਸੀ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਕਮਰਾ ਇੱਕ ਦਵਾਓ, ਨਾਲ ਫੋਰਸ ਵੀ ਆਈ ਹੈ, ਚਲੋ ਲੜਕੀਆਂ ਵਾਸਤੇ ਪ੍ਰਬੰਧ ਵੱਖਰੇ ਉੱਥੇ ਹੁੰਦੇ ਹੀ ਹੈ। ਤੇ ਸਾਨੂੰ ਉਹਨਾਂ ਨੇ ਕਮਰਾ ਦੇਤਾ ਤੇ ਫੋਰਸ ਨੂੰ ਇੱਕ ਵੱਖਰਾ ਮਿਲ ਗਿਆ। ਤੇ ਮੇਰੇ ਨਾਲ ਜਿਹੜਾ ਇਹ ਓਮ ਪ੍ਰਕਾਸ਼ ਥਾਣੇਦਾਰ ਗਿਆ ਸੀ, ਉਹ ਪੈਗ ਸ਼ੈਗ ਦਾ ਸ਼ੌਕੀਨ ਸੀ ਬਹੁਤ ਜ਼ਿਆਦਾ, ਤੇ ਦਿਨੇ ਹੀ ਲਾ ਲੈਂਦਾ ਹੁੰਦਾ ਸੀ ਉਹ। ਉਹ ਸਾਰੀ ਨੌਕਰੀ ਉਹਦੀ ਪੁਲਿਸ ਲਾਈਨ 'ਚ ਹੀ ਰਹੀ, ਉਹ ਬਾਹਰ ਫੀਲਡ 'ਚ ਨਹੀਂ ਲੱਗਿਆ ਸੀ। ਤੇ ਬਸ ਪੇਸ਼ੀਆਂ ਪੂਸ਼ੀਆਂ ਡਿਊਟੀ ਭੁਗਤਾ ਛੱਡਣੀ ਤੇ ਆਪਦਾ ਬਸ ਖਾ ਪੀ ਕੇ ਉਹਨੇ ਆਪਦਾ ਘਰੇ ਚਲੇ ਜਾਣਾ। ਤੇ ਮੈਨੂੰ ਆਥਣੇ ਜੇ ਕਹਿੰਦਾ ਜੀ, ਕਹਿੰਦਾ ਵੀ ਮੇਰਾ ਤਾਂ ਸਰਨਾ ਨਹੀਂ। ਮੈਂ ਕਿਹਾ ਯਾਰ ਕੋਸ਼ਿਸ਼ ਕਰ ਵੀ ਆਹ ਜਿਹੜੇ 2-3 ਦਿਨ ਆਪਾਂ 3 ਦਿਨ ਡਿਊਟੀ ਕਰਨੀ ਹੈ ਵੀ ਤੂੰ ਨਾ ਹੀ ਪੀ। ਕਹਿੰਦਾ ਜੀ ਰਹਿਣਾ ਬੜਾ ਔਖਾ ਤੇ ਪਰ ਕਹਿੰਦਾ ਵੀ ਚਲੋ ਵਾਹਿਗੁਰੂ ਆਪੇ ਹੀ ਫਿਰ ਭਲੀ ਕਰੂਗਾ। ਤੇ ਅਸੀਂ ਸਮਾਨ ਸਮੂਨ ਆਪਦਾ ਕਮਰੇ 'ਚ ਰੱਖ ਕੇ, ਉਹਨੇ ਬੜੇ ਗੇੜੇ ਗੂੜੇ ਮਾਰੇ। ਮੈਂ ਕਿਹਾ ਇੱਥੇ ਠੇਕੇ ਨਹੀਂ ਖੁੱਲ੍ਹੇ ਹੁੰਦੇ ਇਹਨਾਂ ਦਿਨਾਂ 'ਚ, ਤੈਨੂੰ ਨਹੀਂ ਕਿਤੋਂ ਮਿਲਣਾ, ਤੇ ਐਵੇਂ ਨਾ ਆਪਦਾ ਵਕਤ ਖਰਾਬ ਕਰ। ਉਹ ਵੀਰੋ ਅੰਦਰ ਚਲਾ ਗਿਆ, ਗੁਰਦੁਆਰਾ ਜੋਤੀ ਸਰੂਪ ਮੱਥਾ ਟੇਕ ਕੇ ਤੇ ਅੰਦਰ ਹੀ ਬਹਿ ਗਿਆ ਜਾ ਕੇ। ਸ਼ਾਮ ਨੂੰ 7:30 8 ਵਜੇ ਉੱਥੋਂ ਬਾਹਰ ਆ ਕੇ ਪ੍ਰਸ਼ਾਦਾ, ਲੰਗਰ ਤਾਂ ਉੱਥੇ ਵਾਧੂ ਹੁੰਦਾ, ਥਾਂ ਥਾਂ ਤੇ ਲੱਗੇ ਹੁੰਦੇ ਆ, ਪ੍ਰਸ਼ਾਦਾ ਛਕ ਕੇ ਆ ਗਿਆ। ਮੈਨੂੰ ਕਹਿੰਦਾ ਜੀ ਅੱਜ ਪਹਿਲਾ ਦਿਨ ਜਿਹੜਾ ਬਿਨਾਂ ਸ਼ਰਾਬ ਤੋਂ ਕੱਢਿਆ। ਮੈਂ ਕਿਹਾ ਵੀ ਤੇਰੇ ਤੇ ਸ਼ਾਇਦ ਮਹਾਰਾਜ ਦੀ ਕਿਰਪਾ ਹੀ ਹੋ ਜੇ ਵੀ ਇਦੋਂ ਮੁੜ ਕੇ ਨਾ ਹੀ ਪੀਵੇਂ। ਕਹਿੰਦਾ ਜੀ ਜੇ ਹੋ ਜੇ ਤਾਂ ਬਾਹਲਾ ਹੀ ਚੰਗਾ। ਤੜਕੇ ਉੱਠਿਆ ਉਹ 4 ਵਜੇ ਉੱਠ ਖੜਿਆ ਤੇ ਉੱਠ ਕੇ ਇਸ਼ਨਾਨ ਕਰਕੇ ਆਇਆ ਸਰੋਵਰ ਤੇ। ਮੈਨੂੰ ਆਂਹਦਾ ਜੀ ਪਾਣੀ ਬੜਾ ਠੰਡਾ ਹੈ, ਪਰ ਕਹਿੰਦਾ ਮੈਂ ਤਾਂ ਇਸ਼ਨਾਨ ਕਰਿਆ ਆਇਆ ਸਰੋਵਰ ਤੇ, ਤੇ ਤੁਸੀਂ ਕਹਿੰਦਾ ਨਾ ਇੱਧਰ ਟੂਟੀ ਚੱਲਦੀ ਹੈ ਇੱਕ, ਜੇ ਤੁਸੀਂ ਉੱਧਰ ਕਰ ਲਓਗੇ ਤਾਂ ਕਹਿੰਦਾ ਵੀ ਹੋ ਸਕਦਾ ਤਾਜ਼ਾ ਪਾਣੀ ਹੋਵੇ। ਚਲੋ ਮੈਂ ਉੱਥੇ ਟੂਟੀ ਤੇ ਕਰਿਆ ਆਇਆ, ਜਾ ਕੇ ਅਸੀਂ ਮੱਥਾ ਟੇਕਿਆ, ਪੰਜ ਇਸ਼ਨਾਨਾਂ ਕਰਕੇ ਉੱਥੇ। ਤੇ ਅਸੀਂ ਉਧਰਲੀ ਸਾਈਡ ਸਾਡੀ ਡਿਊਟੀ ਸੀਗੀ ਜਿੱਧਰ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ। ਮਗਰਲੇ ਪਾਸੇ ਉੱਥੇ ਲੰਗਰ ਵੀ ਨਿਹੰਗ ਸਿੰਘਾਂ ਵੱਲੋਂ ਲੱਗਾ ਹੁੰਦਾ, ਉੱਥੇ ਇੱਕ ਐਂਬੂਲੈਂਸ ਉਹਨਾਂ ਦੀ ਖੜ੍ਹੀ ਹੁੰਦੀ ਹੈ, ਇੱਕ ਸਾਡੀ ਪੁਲਿਸ ਦੀ ਵੀ ਹੁੰਦੀ ਹੈ। ਉਧਰਲੇ ਪਾਸੇ ਟ੍ਰੈਫਿਕ ਲੱਗ ਗਿਆ। ਚਲੋ ਸਾਨੂੰ ਉਹ ਕੱਢਦਿਆਂ ਕਢਾਉਂਦਿਆਂ 2:30 ਵੱਜ ਗਏ ਸਾਨੂੰ।
2:30 ਵਜੇ ਮੈਨੂੰ ਆਂਹਦਾ ਜੀ ਨਾਲੇ ਤਾਂ ਆਪਾਂ ਵੀ ਪਕੌੜੇ ਪਕੂੜੇ ਖਾ ਲਈਏ ਉੱਥੇ, ਤੇ ਨਾਲੇ ਆਂਹਦਾ ਵੀ ਨਾ, ਨਾਲੇ ਤਾਂ ਵੀ ਲੰਗਰ ਛਕ ਲਾਂਗੇ ਤੇ ਨਾਲੇ ਚਾਹ ਪੀ ਲੈਂਗੇ, ਜਿਹੜਾ ਉਹਨੇ ਸਿੰਘਾਂ ਦਾ ਲੰਗਰ ਸੀ ਉੱਥੇ। ਮੈਂ ਕਿਹਾ ਵੀ ਚੱਲ ਆ ਜਾ। ਅਸੀਂ ਉੱਥੋਂ ਟਰੈਕਟਰ ਟਰੂਕਟਰ ਸਾਈਡਾਂ ਤੇ ਕਰਾ ਕਰੂ ਕੇ ਤੇ ਉੱਥੋਂ ਆ ਕੇ ਵਾਪਸ, ਤੇ ਮੈਂ ਦੋ ਗਲਾਸ ਲੈ ਕੇ ਤੇ ਅੰਦਰ ਚਾਹ ਪਾਉਣ ਚਲਾ ਗਿਆ। ਮੈਂ ਕਿਹਾ ਬਹਿ ਜਾ ਇੱਥੇ, ਤੇ ਕੁਰਸੀ ਪਈ ਸੀ। ਬਜ਼ੁਰਗ ਸੀ ਵਿਚਾਰਾ ਉਹ। ਤੇ ਉਹ ਬੈਠਿਆ ਬੈਠਿਆ ਹੀ ਉੱਥੇ ਜਦੋਂ ਮੈਂ ਚਾਹ ਲੈ ਕੇ ਆਇਆ ਨਾ, ਤੇ ਮੈਨੂੰ ਤਾਂ ਪਾਣੀ ਪਿਆ ਦੇ ਯਾਰ ਘੁੱਟ। ਮੈਂ ਗਲਾਸ ਥੱਲੇ ਰੱਖ ਤੇ ਉਹਦੇ ਕੋਲ, ਤੇ ਮੈਂ ਪਾਣੀ ਦਾ ਉੱਥੋਂ ਲੈਣ ਚਲਾ। ਮੈਨੂੰ ਆਂਹਦਾ ਨਾ ਸਤਪਾਲ, ਮੈਂ ਕੀ ਆਂਹਦਾ ਯਾਰ ਮੈਨੂੰ ਤਾਰੇ ਦਿਸਦੇ ਆ। ਮੈਂ ਹੋਰ ਚੱਕਰ 'ਚ ਪੈ ਗਿਆ। ਮੈਂ ਕਿਹਾ ਯਾਰ ਵੀ ਸ਼ਾਇਦ ਵੀ ਇਹਨੇ ਸ਼ਰਾਬ ਨਹੀਂ ਪੀਤੀ ਰਾਤ ਨੂੰ, ਜਾਂ ਤਾਂ ਘਬਰਾਹਟ ਘਬਰੂਟ ਕੋਈ। ਕਹਿੰਦਾ ਨਹੀਂ ਯਾਰ, ਐਂ ਆਂਹਦਾ ਵੀ ਕੁਛ ਚਮਕਦੀਆਂ, ਕਹਿੰਦਾ ਚਮਕਾਰੀਆਂ, ਚਮਕਾਰੇ ਪੈਂਦੇ ਕਹਿੰਦਾ ਇੱਧਰਲੇ ਪਾਸੇ। ਉਹ ਨਿਹੰਗ ਸਿੰਘ ਵੀ ਕੋਲੇ ਖੜ੍ਹੇ ਸੀ, ਉਹ ਵੀ ਆ ਗਏ। ਆਂਹਦੇ ਚਮਕਾਰੇ ਨਹੀਂ ਪੈਂਦੇ, ਤੈਨੂੰ ਦਰਸ਼ਨ ਹੁੰਦੇ ਆ। ਇੰਨੀ ਗੱਲ ਹੀ ਹਜੇ ਕੀਤੀ ਤੇ ਉਹਨਾਂ ਅੱਖਾਂ ਮੀਚ ਲਈਆਂ ਉਹਨੇ ਤੇ ਨਾਲ ਹੀ ਸਰੀਰ ਛੱਡ ਗਿਆ। ਇੰਨੇ ਚਿਰ 'ਚ ਮੈਂ ਜੇ ਪਾਣੀ ਲੈ ਕੇ ਆਇਆ, ਕੋਲੇ ਖੜ੍ਹਾ ਹੀ ਆ, ਤੇ ਬਸ ਉਹ ਜਦੋਂ ਡਿੱਗਿਆ ਤੇ ਮੈਨੂੰ ਉਹ ਬਾਬਾ ਜੀ ਜਿਹੜੇ ਉੱਥੇ ਲੰਗਰ ਦਾ ਪ੍ਰਬੰਧ ਸੀ, ਜਿਹਨਾਂ ਦੇ ਜਿਹੜੇ ਉੱਥੇ ਮੁਖੀ ਸੀਗੇ, ਉਹ ਗੁਰਦੁਆਰਾ ਸਾਹਿਬ ਦੇ ਵੀ ਮੇਰੇ ਖਿਆਲ ਦੇਖ ਰੇਖ ਉਹੀ ਕਰਦੇ ਸੀ। ਉਹ ਮੈਨੂੰ ਕਹਿੰਦੇ ਵੀ ਕਾਕਾ, ਮੈਨੂੰ ਨਹੀਂ ਪਤਾ ਵੀ ਇਹਦੀ ਪਿਛਲੀ ਜ਼ਿੰਦਗੀ ਕਿਹੋ ਜਿਹੀ ਸੀ ਜਾਂ ਕਿਹੋ ਜਿਹੀ ਨਹੀਂ, ਪਰ ਕਹਿੰਦਾ ਵੀ ਇਸ ਰੂਹ ਗੁਰੂ ਘਰੇ ਪ੍ਰਵਾਨ ਹੋ ਗਈ ਹੈ। ਕਹਿੰਦਾ ਵੀ ਜਿੱਥੇ ਇਹ ਹੁਣ ਲੰਮਾ ਪਿਆ ਨਾ, ਕਹਿੰਦਾ ਵੀ ਇੱਥੇ ਹੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਜੀ ਦੇ ਦੇਹਾਂ ਇਸੇ ਜਗ੍ਹਾ ਤੇ ਲਿਆ ਕੇ ਰੱਖੀਆਂ ਸੀ ਜਿੱਥੇ ਇਸ ਵੇਲੇ ਇਹ ਪਿਆ। ਕਹਿੰਦਾ ਉਹ ਇਹਨੂੰ ਤਾਰੇ ਨਹੀਂ ਦਿਸਦੇ ਸੀ, ਚਮਕਾਰੇ ਨਹੀਂ ਦਿਸਦੇ ਸੀ, ਇਹਨੂੰ ਬਸ ਕੋਈ ਇਸ਼ਾਰਾ ਆ ਗਿਆ। ਤੇ ਕਹਿੰਦਾ ਵੀ ਇਹ ਕਿੱਡਾ ਭਾਗਾਂ ਵਾਲਾ ਇਨਸਾਨ ਆ ਵੀ ਉਸ ਜਗ੍ਹਾ ਦੇ ਉੱਤੇ ਇਹਦੀ ਡੈੱਡ ਬੋਡੀ ਪਈ ਹੈ, ਇਹਨੂੰ ਉਹ ਜਗ੍ਹਾ ਸਪਰਸ਼ ਹੋ ਗਈ ਜਿੱਥੇ ਮਾਤਾ ਜੀ ਦੇ ਚਰਨ ਸੀ, ਚਰਨਾਂ 'ਚ ਪਿਆ ਹੈ, ਸਾਹਿਬਜ਼ਾਦਿਆਂ ਦੇ ਚਰਨਾਂ 'ਚ ਪਿਆ। ਵੀਰੋ, ਕਈ ਗੱਲਾਂ ਬੜੀਆਂ ਅਚਰਜ ਹੁੰਦੀਆਂ। ਦੇਖੋ, ਮੈਨੂੰ ਨਹੀਂ ਪਤਾ ਉਹਦੀ ਪਿਛਲੀ ਜ਼ਿੰਦਗੀ 'ਚ ਉਹਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ, ਪਰ ਮੌਤ ਦੇਖੋ ਕਿੱਡੀ ਸੋਹਣੀ ਹੈ। ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਦੇ ਚਰਨਾਂ ਦੇ ਵਿੱਚ ਸਰੀਰ ਛੱਡਣਾ, ਕਿੱਡਾ ਭਾਗਾਂ ਵਾਲਾ ਇਨਸਾਨ ਸੀ ਉਹ। ਤੇ ਇੱਥੇ ਜਿਹੜੀ ਆਪਾਂ ਕੱਲ੍ਹ ਪਰਸੋਂ ਦੀ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੇ ਨਾਲ ਰਿਲੇਟਡ ਪੁਲਿਸ ਅਫਸਰਾਂ ਦੀਆਂ ਗੱਲਾਂ ਚੱਲਦੀਆਂ, ਤੇ ਉਹਨਾਂ ਚੋਂ ਕਈ ਤਾਂ ਇਹੋ ਜਿਹੇ ਸੀ ਜਿਨ੍ਹਾਂ ਦੇ ਸੰਸਕਾਰ ਵੀ ਲੁਕੋ ਲੁਕੋ ਕੇ ਕੀਤੇ ਲੋਕਾਂ। ਮਰਨਾ ਵੀ ਗੁਨਾਹ ਹੋ ਗਿਆ ਜਦੋਂ ਲੋਕਾਂ ਨੇ ਮਰਨ ਲੱਗੇ ਵੀ ਉਹ ਲਾਹਨਤਾਂ ਤਾਅਨੇ ਪਾਏ ਜਿਹੜੇ ਸੁਣੇ ਨਹੀਂ ਜਾਂਦੇ ਸੀ। ਇਹ ਕੋਈ ਮਾਇਨੇ ਨਹੀਂ ਰੱਖਦਾ ਤੁਸੀਂ ਕੀ ਕੰਮ ਕਰਦੇ ਹੋ, ਤੁਸੀਂ ਪੁਲਿਸ ਚੋਂ, ਤੁਸੀਂ ਸਾਧ ਹੋ, ਤੁਹਾਡੇ ਕਰਮਾਂ ਦੀ ਗੱਲ ਹੈ। ਕਹਿੰਦੇ ਜ਼ਿੰਦਗੀ ਸੋਹਣੀ ਇਸ ਕਰਕੇ ਜਿਉਂਦੀ ਹੈ ਵੀ ਤੁਹਾਡਾ ਮਰਨਾ ਸੋਹਣਾ ਹੋਵੇ। ਹੁਣ ਮੈਨੂੰ ਤਾਂ ਪਤਾ ਨਹੀਂ ਵੀ ਉਹ ਬੰਦੇ ਨੇ, ਇੰਨਾ ਤਾਂ ਮੈਨੂੰ ਪਤਾ ਵੀ ਉਹਨੇ ਇਮਾਨਦਾਰੀ ਦੀ ਜ਼ਿੰਦਗੀ ਜਿਊਈ। ਠੀਕ ਹੈ, ਪੀਣਾ ਖਾਣਾ ਉਹ ਗੱਲ ਵੱਖਰੀ, ਪਰ ਜਿਹੜੇ ਹਿਸਾਬ ਨਾਲ ਉਹ ਦੁਨੀਆ ਤੋਂ ਗਿਆ, ਉਹਦਾ ਪਰਿਵਾਰ ਵੀ ਇਸ ਚੀਜ਼ ਤੇ ਸਬਰ 'ਚ ਸੀ ਵੀ ਯਾਰ ਜੇ ਐਡੀ ਵੱਡੀ ਜਗ੍ਹਾ ਤੇ ਆ ਕੇ ਬੰਦਾ ਸਰੀਰ ਛੱਡਿਆ ਤੇ ਸਾਡੇ ਵਾਸਤੇ ਵੀ ਪਤਾ ਨਹੀਂ ਕਿਹੜੇ ਦਰਵਾਜ਼ੇ ਖੋਲ੍ਹਦਾ।
ਆਪਣੀ ਕਮੈਂਟਾਂ ਦੇ ਵਿੱਚ ਇਹਦੇ ਪ੍ਰਤੀ ਆਪਣੀ ਰਾਏ ਦਿਓ, ਤੁਹਾਨੂੰ ਕੀ ਲੱਗਿਆ। ਤੇ ਮੈਂ ਇਹੀ ਕਹਿਣਾ ਵੀ ਪ੍ਰਮਾਤਮਾ ਜਿੱਦੇ ਇਸ ਦੁਨੀਆ ਤੋਂ ਜਾਈਏ, ਸਾਡੇ ਬੱਚਿਆਂ ਨੂੰ ਕਿਤੇ ਨੀਵੀਆਂ ਪਾਉਣੀਆਂ ਨਾ ਪੈਣ। ਇੰਨਾ ਕੁ ਰੱਬ ਸਾਡੇ ਤੇ ਹੱਥ ਰੱਖੇ। ਵਕਤ ਹਰ ਇੱਕ ਦਾ ਆਉਂਦਾ ਤੇ ਇੰਨਾ ਖਿਆਲ ਰੱਖ ਲਿਓ ਵੀ ਇਹ ਦੁਨੀਆ ਤੋਂ ਜਾਣਾ ਹੈ, ਕਿਤੇ ਉਹ ਵਕਤ ਹੋ ਜਾਣਾ ਫਿਰ ਜਿਨ੍ਹਾਂ ਦੀਆਂ ਕਬਰਾਂ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਬਚਿਆ, ਤੇ ਜਿਨ੍ਹਾਂ ਦੇ ਧੜ ਸੀਸ ਧੜ ਤੋਂ ਅਲੱਗ ਕੀਤੇ ਗਏ। ਇੱਥੇ 24 ਘੰਟੇ ਦੀਵੇ ਦਾ ਛੱਡੋ, 24 ਘੰਟੇ ਰੋਸ਼ਨਾਈਆਂ ਉੱਥੇ ਹੁੰਦੀਆਂ। ਇੰਨਾ ਖਿਆਲ ਰੱਖ ਲਿਆ ਕਰੋ। ਗੱਲ ਉਹਨਾਂ ਦੀ ਹੁੰਦੀ ਹੈ ਜਿਹੜੇ ਫਿਰ ਇਹੋ ਜਿਹੀ ਜ਼ਿੰਦਗੀ ਜਿਉਂ ਕੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।